ਸੀ। ਅਸੀਂ ਸੰਗਤ ਨਾਲ ਵਾਅਦਾ ਕੀਤਾ ਸੀ ਇਸੇ ਕਾਰਟ ਤੇ ਖੜੇ ਹੋ ਕੇ ਕਿ ਬੜੀ ਜਲਦੀ ਉਹ ਦਿਨ ਆਏਗਾ ਜਿਸ ਦਿਨ ਮਾਂ ਭੂਆ ਦੇ ਨਾਲ ਬੱਚਿਆਂ ਦੇ ਸਮੇਤ ਇਸ ਕਾਰਟ ਤੇ ਖੜੀ ਹੋਏਗੀ। ਆਖਿਰਕਾਰ ਉਹ ਦਿਨ ਆ ਗਿਆ।
ਦਿੱਲੀ ਦੇ 10 ਸਾਲ ਦੇ Jaspreet Singh ਨੂੰ ਤਾਂ ਤੁਸੀਂ ਸਭ ਜਾਣਦੇ ਹੀ ਹੋ। ਹੁਣ ਨਿੱਕੇ ਸਰਦਾਰ ਦਾ ਆਪਣੀ ਮਾਂ ਦੇ ਨਾਲ ਮੇਲ ਹੋ ਗਿਆ। ਜੀ ਹਾਂ, ਪਰਿਵਾਰ ਮੇਲ ਦੀਆਂ ਭਾਵੁਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ Egg Roll ਵਾਲੇ ਕਾਰਟ ਤੇ ਪਰਿਵਾਰ ਵਿਛੜਨ ਦਾ ਦਰਦ ਇਸ ਨਿੱਕੇ ਜਵਾਕ ਨੇ ਦੁਨੀਆ ਸਾਹਮਣੇ ਦੱਸਿਆ ਸੀ, ਉਸੇ ਕਾਰਟ ਤੇ ਹੁਣ ਪਰਿਵਾਰ ਇੱਕ ਹੋ ਗਿਆ। ਜਦੋਂ ਮਾਂ ਨੇ ਆਪਣੇ ਬੱਚਿਆਂ ਨੂੰ ਦੇਖਿਆ ਤਾਂ ਮਾਂ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਗਏ। ਇਹਨਾਂ ਵਿਛੜੇ ਮਾਂ ਪੁੱਤਾਂ ਨੂੰ ਮਿਲਾਉਣ ਦਾ ਇਹ ਸ਼੍ਰੇਅ ਯੂਟਿਊਬਰ ਹਰਮੀਤ ਸਿੰਘ ਪਿੰਕਾ ਨੂੰ ਜਾਂਦਾ ਹੈ, ਜਿਨ੍ਹਾਂ ਨੇ ਪਰਿਵਾਰ ਦੇ ਗਿਲੇ ਸ਼ਿਕਵਿਆਂ ਨੂੰ ਦੂਰ ਕਰਕੇ ਪੂਰੇ ਪਰਿਵਾਰ ਨੂੰ ਇੱਕ ਕਰ ਦਿੱਤਾ। ਹੁਣ Jaspreet Singh ਆਪਣੀ ਮਾਂ ਤੇ ਭੂਆ ਦੇ ਸਾਥ ਦੇ ਨਾਲ ਪਿਓ ਦੇ ਇਸ ਕਿੱਤੇ ਨੂੰ ਅੱਗੇ ਵਧਾਏਗਾ। ਦੱਸਦੇ ਕਿ ਬਾਲੀਵੁੱਡ ਤੋਂ ਲੈ ਕੇ ਪਾਲੀਵੁੱਡ ਤੱਕ ਸਭ ਨੇ Jaspreet Singh ਦੀ ਮਦਦ ਲਈ ਹੱਥ ਅੱਗੇ ਵਧਾਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਪ੍ਰਾਊਡ ਫੀਲ ਕਰ ਰਿਹਾ ਕਿ ਮੈਂ ਆਪਣੀ ਇਸ ਸੁਮਨ ਭੈਣ ਤੇ ਸਿਮਰਨ ਭੈਣ ਜਿਹੜੀ ਰਾਜਪੁਰੇ ਤੋਂ ਆ ਗਈ ਏ, ਜਿਸ ਚੀਜ਼ ਦਾ ਇੰਤਜ਼ਾਰ ਸੀ, ਅਸੀਂ ਸੰਗਤ ਨਾਲ ਵਾਅਦਾ ਕੀਤਾ ਸੀ ਇਸੇ ਕਾਰਟ ਤੇ ਖੜੇ ਹੋ ਕੇ ਕਿ ਬੜੀ ਜਲਦੀ ਉਹ ਦਿਨ ਆਏਗਾ ਜਿਸ ਦਿਨ ਮਾਂ ਭੂਆ ਦੇ ਨਾਲ ਬੱਚਿਆਂ ਦੇ ਸਮੇਤ ਇਸ ਕਾਰਟ ਤੇ ਖੜੀ ਹੋਏਗੀ। ਆਖਿਰਕਾਰ ਉਹ ਦਿਨ ਆ ਗਿਆ। ਇੱਕ ਚੀਜ਼ ਦੀ ਕਮੀ ਜ਼ਰੂਰ ਹੈ ਕਿ ਜਿਸ ਸ਼ਖਸ ਨੇ ਇਸ ਕਾਰਟ ਨੂੰ ਸ਼ੁਰੂ ਕੀਤਾ ਸੀ ਉਹ ਇਹਨਾਂ ਦੇ ਵਿੱਚ ਨਹੀਂ ਹੈ। ਮੈਂ ਆਪਣੀ ਭੈਣ ਨੂੰ ਇਸ ਗੱਲ ਨੂੰ ਕਹੀ ਸੀ ਕਿ ਤੁਹਾਡਾ ਉਹ ਭਰਾ ਚਲਾ ਗਿਆ, ਇਹ ਭਰਾ ਤੁਹਾਡੇ ਨਾਲ ਖਲੋਤਾ। ਔਰ ਉਸ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਵਾਂਗਾ ਕਿ ਉਸ ਦਸਮ ਪਾਤਸ਼ਾਹ ਨੇ ਇਹ ਸੇਵਾ ਮੇਰੀ ਝੋਲੀ ਪਾਈ ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਕਿ ਨਿਰਪੱਖ ਹੋ ਕੇ ਇਸ ਪਰਿਵਾਰ ਨੂੰ ਇਕਜੁੱਟ ਕਰ ਸਕਾਂ। ਕਾਫੀ ਵੀਡੀਓ ਦੇਖੀਆਂ ਨੇ। ਮੈਂ ਆਪਣੇ ਯੂਟਿਊਬਰ ਵੀਰਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਅਸੀਂ ਵਿਊ ਸਾਰੇ ਲੈਂਦੇ ਹਾਂ, ਮੈਂ ਵੀ ਲੈਂਦਾ ਵਾਂ, ਮਗਰ ਉਪਰਾਲਾ ਉਹੋ ਜਿਹਾ ਕਰੀਏ ਜਿੱਥੇ ਇੱਕ ਫੈਮਿਲੀ ਦੇ ਵਿੱਚ ਕੋਈ ਡਿਸਪਿਊਟ ਪਿਆ, ਉਹਨੂੰ ਕਿਸ ਤਰੀਕੇ ਨਾਲ ਨਿਬੇੜਨਾ, ਉਹ ਕੋਸ਼ਿਸ਼ ਜ਼ਰੂਰ ਕਰਿਆ ਕਰੀਏ ਕਿ ਉਹ ਫੈਮਿਲੀ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਇਹ ਵਰਕ ਨੂੰ, ਇਸ ਕੰਮ ਨੂੰ ਅੱਗੇ ਵਧਾਏ, ਕਿਉਂਕਿ ਬੱਚੇ ਦੇ ਉੱਤੇ ਉਸ ਵਾਹਿਗੁਰੂ ਦੀ, ਅਕਾਲ ਪੁਰਖ ਦੀ ਕਿਰਪਾ। ਬੱਚੇ ਬਥੇਰੇ ਇਹੋ ਜਿਹੇ ਕੰਮ ਕਰਦੇ ਨੇ, ਲੇਕਿਨ ਵਾਇਰਲ ਹੋਣ ਵਾਸਤੇ ਇਹਦਾ ਨੰਬਰ ਕਿਉਂ ਆਇਆ? ਕਿਉਂਕਿ ਉਸ ਵਾਹਿਗੁਰੂ ਨੇ ਕਿਰਪਾ ਕੀਤੀ। ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਜਿਹੜੇ ਦਿਨ ਦਾ ਇੰਤਜ਼ਾਰ ਸੀ ਸਾਰਿਆਂ ਨੂੰ ਕਿ ਵੀ ਸਿਮਰਨ ਬੱਚਿਆਂ ਦੀ ਮਾਂ ਵੀ ਆਪਣੀ ਨਨਾਣ ਦੇ ਨਾਲ ਖੜੀ ਹੋਵੇ, ਬੱਚਿਆਂ ਦੇ ਨਾਲ ਖੜੀ ਹੋਵੇ, ਆਖਿਰਕਾਰ ਉਹ ਦਿਨ ਆ ਗਿਆ। ਭੂਆ ਜੀ, ਤੁਹਾਨੂੰ ਪਹਿਲੇ ਪੁੱਛਣਾ ਚਾਹਾਂਗਾ ਵੀ ਕਿੱਦਾਂ ਦਾ ਲੱਗ ਰਿਹਾ, ਤੁਸੀਂ ਇਹ ਦੱਸੋ ਵੀ ਅੱਜ ਦਿਨ ਦਾ ਇੰਤਜ਼ਾਰ ਸੀ, ਦੱਸੋ।
ਇਹੀ ਲੱਗ ਰਿਹਾ, ਹੋਰ ਕਿੱਦਾਂ ਦਾ ਲੱਗੇਗਾ? ਹੁਣ ਮੈਂ ਕੀ ਬੋਲਾਂ ਕਿਸੇ।
ਮਤਲਬ ਖੁਸ਼ ਹੋ, ਸਾਰਾ ਪਰਿਵਾਰ ਇਕਜੁੱਟ ਹੋ ਗਿਆ?
ਬੱਚਿਆਂ ਖਾਤਰ ਸਭ ਕੁਝ ਰਾਜੀ ਹਾਂ।
ਬਹੁਤ ਵਧੀਆ। ਸਿਮਰਨ ਜੀ, ਤੁਹਾਨੂੰ ਕਿੱਦਾਂ ਲੱਗ ਰਿਹਾ ਅੱਜ ਤੁਸੀਂ ਕਾਰਟ ਤੇ ਆ ਗਏ?
ਵਧੀਆ ਲੱਗ।
ਚਲੋ ਹੁਣ ਤੁਸੀਂ ਅੱਖਾਂ ਤੇ ਹੰਝੂ ਨਾ ਵਹਾਓ, ਖੁਸ਼ੀ ਦਾ ਦਿਨ ਹੈ ਅੱਜ, ਸਾਰਾ ਪਰਿਵਾਰ ਇੱਕ ਹੈ।
ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨਾ ਤੇ ਭੂਆ ਨੂੰ ਵੀ ਕਹਿਣਾ ਕਿ ਮਿਲ ਜੁਲ ਕੇ ਕੰਮ ਕਰੋ, ਖੂਬ ਤਰੱਕੀ ਕਰੋ। ਸਾਰੇ ਯੂਟਿਊਬਰਾਂ ਨੂੰ ਬੇਨਤੀ, ਪੋਜ਼ਿਟਿਵ ਅਸੀਂ ਫੈਲਾਈਏ, ਨੈਗੇਟਿਵ ਨੂੰ ਹੁਣ ਰੋਕ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।